ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੇ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਕੈਨੇਡਾ ਦੀ ਖੁਫੀਆ ਏਜੰਸੀ ਨੇ ਭਾਰਤੀ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਕੀਤਾ ਆਗਾਹ, ਸਿੱਖ ਕੱਟੜਪੰਥੀਆਂ ਦੇ ਉੱਤੇ ਲਗਾਏ ਗੰਭੀਰ ਦੋਸ਼। ਕੈਨੇਡਾ 'ਚ ਭਾਰਤੀਆਂ ਸਣੇ ਅਠਾਰਾਂ ਲੋਕਾਂ ਦੇ ਉੱਤੇ ਵੱਡੀ ਕਾਰਵਾਈ, ਗ੍ਰਿਫਤਾਰੀ ਤੋਂ ਬਾਅਦ ਲੱਗੇ ਚੋਰੀ ਚਕਾਰੀ ਦੇ ਦੋਸ਼। ਨਾਟੋ ਤੇ ਕੈਨੇਡਾ ਈਯੂ ਸੰਮੇਲਨਾਂ ਲਈ ਯੂਰਪ ਜਾਣਗੇ ਪ੍ਰਧਾਨ ਮੰਤਰੀ ਕਾਰਨੀ, ਐਤਵਾਰ ਨੂੰ ਹੋਣਗੇ ਦੋਵਾਂ ਥਾਵਾਂ ਲਈ ਰਵਾਨਾ। ਕੈਨੇਡਾ ਦੀ ਆਬਾਦੀ ਨੂੰ ਲੈ ਕੇ ਸਟੈਟਿਸਟਿਕਸ ਕੈਨੇਡਾ ਦੇ ਅੰਕੜੇ ਜਾਰੀ, ਪਹਿਲੀ ਤਿਮਾਹੀ ਦੇ ਵਿੱਚ ਸਿਫਰ ਪੁਆਇੰਟ ਸਿਫਰ ਪਰਸੈਂਟ ਆਬਾਦੀ ਦੇ ਵਿੱਚ ਹੋਇਆ ਵਾਧਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੀ ਖੁਫੀਆ ਏਜੰਸੀ ਯਾਨੀ ਕਿ ਸੀ ਐਸ I S ਦੇ ਵੱਲੋਂ ਰਿਪੋਰਟ ਜਾਰੀ ਕੀਤੀ ਗਈ ਹੈ। ਰਿਪੋਰਟ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਕੈਨੇਡਾ ਨੂੰ ਭਾਰਤੀ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਚੌਕਸ ਰਹਿਣਾ ਚਾਹੀਦਾ ਹੈ। ਇਹ ਚੇਤਾਵਨੀ ਉਦੋਂ ਆਈ ਹੈ ਜਦੋਂ ਕੈਨੇਡਾ ਤੇ ਭਾਰਤੀ ਸਰਕਾਰ ਦੇ ਵੱਲੋਂ ਚੋਟੀ ਦੇ ਡਿਪਲੋਮੈਟਸ ਨੂੰ ਬਹਾਲ ਕਰਨ ਦੇ ਉੱਤੇ ਸਹਿਮਤੀ ਜ਼ਾਹਰ ਕਰ ਦਿੱਤੀ ਗਈ ਹੈ। ਕੈਨੇਡਾ ਦੀ ਖੁਫੀਆ ਏਜੰਸੀ ਸੀ ਐਸ I S ਦੀ ਦੋ ਹਜ਼ਾਰ ਚੌਵੀ ਦੀ ਰਿਪੋਰਟ ਨੇ ਵੱਡਾ ਖੁਲਾਸਾ ਕੀਤਾ ਹੈ। ਕੈਨੇਡਾ 'ਚ ਰਹਿਣ ਵਾਲੇ ਸਿੱਖ ਕੱਟੜਪੰਥੀ ਭਾਰਤ ਦੇ ਵਿੱਚ ਅੱਤਵਾਦ ਤੇ ਹਿੰਸਾ ਨੂੰ ਹਵਾ ਦੇ ਰਹੇ ਨੇ। ਇਹ ਦੋਸ਼ ਲਗਾਏ ਗਏ ਨੇ ਕਿ ਭਾਰਤ ਦੇ ਵਿੱਚ ਅੱਤਵਾਦ ਨੂੰ ਵਧਾਉਣ ਵਾਸਤੇ ਕੈਨੇਡਾ ਦੀ ਧਰਤੀ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਇਹ ਪਹਿਲੀ ਵਾਰ ਹੋਇਆ ਹੈ ਜਦੋਂ ਕੈਨੇਡਾ ਨੇ ਅਧਿਕਾਰਿਤ ਤੌਰ ਤੇ ਮੰਨਿਆ ਹੈ ਕਿ ਉਸ ਦੀ ਧਰਤੀ ਭਾਰਤ ਵਿਰੁੱਧ ਸਾਜ਼ਿਸ਼ਾਂ ਵਾਸਤੇ ਵਰਤੀ ਜਾ ਰਹੀ ਹੈ। ਕੈਨੇਡਾ ਦੀ ਜਾਸੂਸੀ ਏਜੰਸੀ ਚੇਤਾਵਨੀ ਦੇ ਰਹੀ ਹੈ ਕਿ ਭਾਰਤ ਸਰਕਾਰ ਵਿਦੇਸ਼ੀ ਦਖਲਅੰਦਾਜ਼ੀ ਲਈ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਇਸ ਤੋਂ ਇੱਕ ਦਿਨ ਬਾਅਦ ਦੋਵੇਂ ਦੇਸ਼ ਆਪਣੇ ਚੋਟੀ ਦੇ ਡਿਪਲੋਮੈਟਸ ਨੂੰ ਬਹਾਲ ਕਰਨ ਲਈ ਸਹਿਮਤ ਹੋਏ ਸਨ। ਕੈਨੇਡੀਅਨ ਸੁਰੱਖਿਆ ਖੁਫੀਆ ਸੇਵਾ ਯਾਨੀ ਕਿ ਸੀ ਐਸ I S ਨੇ ਆਪਣੀ ਸਾਲਾਨਾ ਰਿਪੋਰਟ ਜਾਰੀ ਕੀਤੀ ਹੈ। ਰਿਪੋਰਟ 'ਚ ਕੈਨੇਡਾ ਦੀ ਰਾਸ਼ਟਰੀ ਸੁਰੱਖਿਆ ਲਈ ਕੁਝ ਮੁੱਖ ਚਿੰਤਾਵਾਂ ਤੇ ਖਤਰਿਆਂ ਦੀ ਰੂਪਰੇਖਾ ਦਿੱਤੀ ਗਈ ਹੈ। ਭਾਰਤ ਨੂੰ ਰੂਸ, ਚੀਨ ਤੇ ਈਰਾਨ ਦੇ ਨਾਲ ਵਿਦੇਸ਼ੀ ਦਖਲਅੰਦਾਜ਼ੀ ਗਤੀਵਿਧੀਆਂ ਦੇ ਸੰਭਾਵੀ ਸਰੋਤ ਵਜੋਂ ਲਿਸਟਡ ਕੀਤਾ ਗਿਆ ਹੈ। ਰਿਪੋਰਟ 'ਚ ਲਿਖਿਆ ਹੈ ਕਿ ਕੈਨੇਡਾ ਨੂੰ ਭਾਰਤ ਸਰਕਾਰ ਦੁਆਰਾ ਨਾ ਸਿਰਫ ਨਸਲੀ, ਧਾਰਮਿਕ ਤੇ ਸੱਭਿਆਚਾਰਕ ਭਾਈਚਾਰਿਆਂ ਦੇ ਅੰਦਰ ਸਗੋਂ ਕੈਨੇਡਾ ਦੀ ਰਾਜਨੀਤਿਕ ਪ੍ਰਣਾਲੀ ਵਿੱਚ ਵੀ ਲਗਾਤਾਰ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਚੌਕਸ ਰਹਿਣਾ ਚਾਹੀਦਾ ਹੈ। ਸੀ ਐਸ I S ਦੀ ਇਹ ਰਿਪੋਰਟ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਪਣੇ ਹਾਈ ਕਮਿਸ਼ਨਰਸ ਨੂੰ ਬਹਾਲ ਕਰਨ ਅਤੇ ਇੱਕ ਦੂਜੇ ਦੇ ਨਾਗਰਿਕਾਂ ਤੇ ਕਾਰੋਬਾਰਾਂ ਲਈ ਨਵੀਨੀਕਰਨ ਵੀਜ਼ਾ ਸੇਵਾਵਾਂ ਤੇ ਨਜ਼ਰ ਰੱਖਣ ਤੋਂ ਇੱਕ ਦਿਨ ਬਾਅਦ ਆਈ ਹੈ। ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਹਾਈ ਕਮਿਸ਼ਨਰਸ, ਸੀਨੀਅਰ ਡਿਪਲੋਮੈਟਸ ਜੋ ਰਾਜਦੂਤਾਂ ਵਾਂਗ ਹੀ ਹੁੰਦੇ ਨੇ, ਉਹਨਾਂ ਨੂੰ ਪਿਛਲੇ ਪਤਝੜ ਦੇ ਵਿੱਚ ਕੱਢ ਦਿੱਤਾ ਸੀ, ਜਦੋਂ ਆਰ ਸੀ ਐਮ ਪੀ ਨੇ ਭਾਰਤ ਸਰਕਾਰ ਤੇ ਕੈਨੇਡਾ 'ਚ ਹਿੰਸਾ ਦੇ ਇੱਕ ਨੈਟਵਰਕ 'ਚ ਭੂਮਿਕਾ ਨਿਭਾਉਣ ਦਾ ਦੋਸ਼ ਲਗਾਇਆ ਸੀ। ਇਸ 'ਚ ਕਤਲ ਤੇ ਜ਼ਬਰਨ ਵਸੂਲੀ ਸ਼ਾਮਿਲ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਆਰ ਸੀ ਐਮ ਪੀ ਨੇ ਦੋਸ਼ ਲਗਾਇਆ ਹੈ ਕਿ ਭਾਰਤੀ ਏਜੰਟ ਕੈਨੇਡੀਅਨ ਖਾਲਿਸਤਾਨੀ ਵੱਖਵਾਦੀ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਸ਼ਾਮਲ ਸਨ, ਜਿਸ ਨੂੰ ਦੋ ਹਜ਼ਾਰ ਤੇਈ 'ਚ ਬ੍ਰਿਟਿਸ਼ ਕੋਲੰਬੀਆ 'ਚ ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਬੇਸ਼ਰਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ।
ਨਿੱਜਰ ਤੇ ਉਸ ਲਹਿਰ ਦੇ ਹੋਰ ਮੈਂਬਰ ਉੱਤਰੀ ਭਾਰਤ 'ਚ ਖਾਲਿਸਤਾਨ ਨਾਮਕ ਸੁਤੰਤਰ ਸਿੱਖ ਮਾਤ ਭੂਮੀ ਦੀ ਮੰਗ ਕਰ ਰਹੇ ਸਨ, ਜਿਸ ਦਾ ਮੋਦੀ ਸਰਕਾਰ ਨੇ ਸਖਤ ਵਿਰੋਧ ਕੀਤਾ ਹੈ ਤੇ ਰਾਸ਼ਟਰੀ ਸੁਰੱਖਿਆ ਲਈ ਖਤਰਾ ਦੱਸ ਕੇ ਨਿੰਦਾ ਕੀਤੀ ਹੈ। ਰਿਪੋਰਟ 'ਚ ਆਖਿਆ ਗਿਆ ਹੈ ਕਿ ਭਾਰਤ ਸਰਕਾਰ ਤੇ ਨਿੱਜਰ ਕਤਲ ਵਿਚਾਲੇ ਸੰਬੰਧ ਖਾਲਿਸਤਾਨ ਲਹਿਰ ਵਿਰੁੱਧ ਭਾਰਤ ਦੇ ਦਮਨ ਦੇ ਯਤਨਾਂ 'ਚ ਇੱਕ ਮਹੱਤਵਪੂਰਨ ਵਾਧਾ ਤੇ ਉੱਤਰੀ ਅਮਰੀਕਾ 'ਚ ਵਿਅਕਤੀਆਂ ਨੂੰ ਨਿਸ਼ਾਨਾ ਬਣਾਉਣ ਦੇ ਸਪਸ਼ਟ ਇਰਾਦੇ ਦਾ ਸੰਕੇਤ ਦਿੰਦੇ ਨੇ। ਇਹ ਨੋਟ ਕੀਤਾ ਗਿਆ ਹੈ ਕਿ ਕੈਨੇਡਾ 'ਚ ਵਿਅਕਤੀਆਂ ਦੇ ਇੱਕ ਛੋਟੇ ਸਮੂਹ ਨੂੰ ਖਾਲਿਸਤਾਨੀ ਕੱਟੜਪੰਥੀ ਮੰਨਿਆ ਜਾਂਦਾ ਹੈ, ਪਰ ਇਹ ਉਹਨਾਂ ਲੋਕਾਂ ਤੱਕ ਨਹੀਂ ਫੈਲਦਾ ਜੋ ਖਾਲਿਸਤਾਨ ਲਹਿਰ ਦਾ ਸਮਰਥਨ ਕਰਨ ਲਈ ਜਾਇਜ਼ ਤੇ ਸ਼ਾਂਤੀਪੂਰਨ ਮੁਹਿੰਮ 'ਚ ਹਿੱਸਾ ਲੈਂਦੇ ਨੇ। ਰਿਪੋਰਟ 'ਚ ਕਿਹਾ ਗਿਆ ਹੈ ਕਿ ਕੈਨੇਡਾ ਤੋਂ ਉੱਭਰ ਰਿਹਾ ਅਸਲੀ ਤੇ ਮੰਨਿਆ ਜਾਂਦਾ ਖਾਲਿਸਤਾਨੀ ਕੱਟੜਪੰਥੀ ਕੈਨੇਡਾ 'ਚ ਭਾਰਤੀ ਵਿਦੇਸ਼ੀ ਦਖਲਅੰਦਾਜ਼ੀ ਗਤੀਵਿਧੀਆਂ ਨੂੰ ਅੱਗੇ ਵਧਾ ਰਿਹਾ ਹੈ। ਇਸ ਹਫ਼ਤੇ ਦੇ ਜੀ ਸੱਤ ਸੰਮੇਲਨ 'ਚ ਮੋਦੀ ਨੂੰ ਸੱਦਾ ਦੇਣ ਲਈ ਕਾਰਨੀ ਨੂੰ ਸਿੱਖ ਵਕੀਲਾਂ ਤੇ ਕੁਝ ਸੰਸਦ ਮੈਂਬਰਾਂ ਦੇ ਵੱਲੋਂ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਸੱਦੇ ਦਾ ਬਚਾਅ ਕਰਦਿਆਂ ਆਖਿਆ ਹੈ ਕਿ ਜਦੋਂ ਵੱਡੀਆਂ ਚੁਣੌਤੀਆਂ ਤੇ ਚਰਚਾ ਕਰਨ ਦੀ ਗੱਲ ਆਉਂਦੀ ਹੈ ਤਾਂ ਦੁਨੀਆ ਦੇ ਸਭ ਤੋਂ ਵੱਧ ਆਬਾਦੀ ਵਾਲੇ ਦੇਸ਼ ਦੇ ਨੇਤਾ ਦਾ ਟੇਬਲ ਤੇ ਹੋਣਾ ਸਮਝਦਾਰੀ ਦੀ ਗੱਲ ਹੈ। ਸਰੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੁਝ ਪੰਜਾਬੀ ਨਿਊਜ਼ ਚੈਨਲਜ਼ ਦੇ ਮਾਲਕਾਂ ਦਾ ਕਹਿਣਾ ਹੈ ਕਿ ਕਾਰਨੀ ਦੁਆਰਾ ਭਾਰਤ ਸਰਕਾਰ ਤੋਂ ਹੋਰ ਸਹਿਯੋਗ ਪ੍ਰਾਪਤ ਕੀਤੇ ਬਿਨਾਂ ਹਾਈ ਕਮਿਸ਼ਨਰ ਨੂੰ ਬਹਾਲ ਕਰਨ ਲਈ ਸਹਿਮਤ ਹੋਣ ਤੋਂ ਬਾਅਦ ਉਹਨਾਂ ਦੇ ਭਾਈਚਾਰੇ ਦੇ ਮੈਂਬਰ ਧੋਖਾ ਮਹਿਸੂਸ ਕਰ ਰਹੇ ਨੇ। ਪ੍ਰਧਾਨ ਮੰਤਰੀ ਦੇ ਰੀਡਆਊਟ ਦੇ ਅਨੁਸਾਰ ਕਾਰਨੀ ਨੇ ਆਪਣੀ ਮੁਲਾਕਾਤ ਦੌਰਾਨ ਮੋਦੀ ਨਾਲ ਅੰਤਰਰਾਸ਼ਟਰੀ ਅਪਰਾਧ ਅਤੇ ਦਮਨ ਸੁਰੱਖਿਆ ਤੇ ਨਿਯਮ ਆਧਾਰਿਤ ਵਿਵਸਥਾ ਦਾ ਮੁੱਦਾ ਉਠਾਇਆ। ਜੀ ਸੱਤ ਦੀ ਸਮਾਪਤੀ ਨਿਊਜ਼ ਕਾਨਫਰੰਸ ਦੌਰਾਨ ਜਦੋਂ ਪੁੱਛਿਆ ਗਿਆ ਕਿ ਉਹਨਾਂ ਨੇ ਕੈਨੇਡਾ ਦੀ ਧਰਤੀ ਤੇ ਨਿੱਜਰ ਦੇ ਕਤਲ ਬਾਰੇ ਪ੍ਰਧਾਨ ਮੰਤਰੀ ਮੋਦੀ ਨੂੰ ਕੀ ਕਿਹਾ, ਤਾਂ ਕਾਰਨੀ ਨੇ ਸਿੱਧਾ ਜਵਾਬ ਨਹੀਂ ਦਿੱਤਾ। ਕੈਨੇਡੀਅਨ ਸਾਬਕਾ ਡਿਪਲੋਮੈਟ ਅਤੇ ਕੈਨੇਡੀਅਨ ਗਲੋਬਲ ਅਫੇਅਰਜ਼ ਇੰਸਟੀਚਿਊਟ ਦੇ ਮੌਜੂਦਾ ਸਲਾਹਕਾਰ ਕੋਲਿਨ ਰੌਬਸਟਨ ਨੇ ਕਿਹਾ ਕਿ ਸੰਘੀ ਸਰਕਾਰ ਵਿਦੇਸ਼ੀ ਦਖਲਅੰਦਾਜ਼ੀ ਤੇ ਸਖਤ ਰੁਖ ਅਪਣਾਉਂਦੇ ਹੋਏ ਭਾਰਤ ਨਾਲ ਦੁਬਾਰਾ ਗੱਲਬਾਤ ਕਰ ਸਕਦੀ ਹੈ। ਉਧਰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਚਾਹੁੰਦੇ ਨੇ ਕਿ ਭਾਰਤ ਸਥਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਅਪਰਾਧਿਕ ਗਤੀਵਿਧੀਆਂ ਨਾਲ ਕਥਿਤ ਸੰਬੰਧਾਂ ਕਰਕੇ ਕੈਨੇਡਾ 'ਚ ਇੱਕ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਜਾਵੇ। ਸਰੀ ਪੁਲਿਸ ਦਾ ਵੀ ਕਹਿਣਾ ਹੈ ਕਿ ਦੱਖਣੀ ਏਸ਼ੀਆਈ ਭਾਈਚਾਰੇ ਦੇ ਮੈਂਬਰਾਂ ਤੋਂ ਮੌਤ ਜਾਂ ਹਿੰਸਾ ਦੀਆਂ ਧਮਕੀਆਂ ਦੇ ਕੇ ਜ਼ਬਰਦਸਤੀ ਵਸੂਲੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਬਿਸ਼ਨੋਈ ਗੈਂਗ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ। ਤੇ ਉਧਰ ਕੈਨੇਡਾ ਦੇ ਵਿੱਚ ਭਾਰਤੀਆਂ ਦੇ ਸਣੇ ਅਠਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਅਠਾਰਾਂ ਲੋਕਾਂ ਦੇ ਵਿੱਚੋਂ ਜ਼ਿਆਦਾਤਰ ਭਾਰਤੀ ਨਾਗਰਿਕ ਮੰਨੇ ਜਾ ਰਹੇ ਨੇ। ਇਹਨਾਂ ਦੇ ਉੱਤੇ ਦੋਸ਼ ਇਹ ਲੱਗੇ ਨੇ ਕਿ ਇਹ ਟੋਇੰਗ ਟਰੱਕਸ ਨੂੰ ਲੈ ਕੇ ਚੋਰੀਆਂ ਕਰਦੇ ਹੁੰਦੇ ਸੀ ਤੇ ਇੱਕ ਵੱਡੇ ਆਪਰੇਸ਼ਨ ਦੇ ਵਿੱਚ ਪੁਲਿਸ ਨੇ ਇਸ ਨੈਕਸਸ ਦਾ ਪਰਦਾਫਾਸ਼ ਕੀਤਾ ਹੈ। ਲੱਖਾਂ ਡਾਲਰਸ ਵੀ ਇਹਨਾਂ ਦੇ ਕੋਲੋਂ ਜ਼ਬਤ ਕੀਤੇ ਗਏ ਨੇ। ਕੈਨੇਡਾ ਦੇ ਓਨਟਾਰੀਓ ਸੂਬੇ 'ਚ ਵਾਹਨ ਹਟਾਉਣ ਉਦਯੋਗ ਨਾਲ ਸੰਬੰਧਿਤ ਇੱਕ ਸੰਗਠਿਤ ਅਪਰਾਧ ਗਿਰੋਹ ਦਾ ਪਰਦਾਫਾਸ਼ ਕਰਨ ਤੋਂ ਬਾਅਦ ਪੁਲਿਸ ਨੇ ਅਠਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਤੋਂ ਬਿਆਲੀ ਲੱਖ ਕੈਨੇਡੀਅਨ ਡਾਲਰ ਤੋਂ ਵੱਧ ਦੀ ਜਾਇਦਾਦ ਜ਼ਬਤ ਕੀਤੀ ਹੈ। ਅਧਿਕਾਰੀਆਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਗ੍ਰਿਫਤਾਰ ਕੀਤੇ ਗਏ ਜ਼ਿਆਦਾਤਰ ਲੋਕ ਭਾਰਤੀ ਮੂਲ ਦੇ ਨੇ। ਟੋਇੰਗ ਇੰਡਸਟਰੀ ਦਾ ਅਰਥ ਵਾਹਨਾਂ ਲਈ ਸੜਕੀ ਆਵਾਜਾਈ ਸੇਵਾ ਪ੍ਰਦਾਨ ਕਰਨਾ ਹੈ। ਇਸ ਉਦਯੋਗ 'ਚ ਸੜਕ ਤੋਂ ਟੁੱਟੇ, ਜ਼ਬਤ ਕੀਤੇ ਜਾਂ ਗੈਰ ਕਾਨੂੰਨੀ ਤੌਰ ਤੇ ਪਾਰਕ ਕੀਤੇ ਵਾਹਨਾਂ ਨੂੰ ਹਟਾਉਣ ਲਈ ਵਿਸ਼ੇਸ਼ ਟਰੱਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਅਧਿਕਾਰਿਤ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਗ੍ਰਿਫਤਾਰੀਆਂ ਪੀਲ ਰੀਜਨਲ ਪੁਲਿਸ ਦੁਆਰਾ ਸਥਾਨਕ ਅਤੇ ਸੂਬਾਈ ਕਾਨੂੰਨ ਲਾਗੂ ਕਰਨ ਵਾਲੇ ਭਾਈਵਾਲਾਂ ਨਾਲ ਇੱਕ ਸਾਂਝੇ ਫੋਰਸ ਆਪਰੇਸ਼ਨ ਤਹਿਤ ਕੀਤੀਆਂ ਗਈਆਂ ਨੇ। ਰਿਲੀਜ਼ 'ਚ ਕਿਹਾ ਗਿਆ ਹੈ ਕਿ ਟੋਇੰਗ ਇੰਡਸਟਰੀ ਨਾਲ ਸੰਬੰਧਿਤ ਇੱਕ ਸੰਗਠਿਤ ਅਪਰਾਧਿਕ ਗਿਰੋਹ ਦਾ ਪਰਦਾਫਾਸ਼ ਕਰਨ ਤੋਂ ਬਾਅਦ ਅਠਾਰਾਂ ਮੁਲਜ਼ਮਾਂ ਦੇ ਕਬਜ਼ੇ 'ਚੋਂ ਬਿਆਲੀ ਲੱਖ ਡਾਲਰ ਤੋਂ ਵੱਧ ਦੀ ਜਾਇਦਾਦ ਬਰਾਮਦ ਕੀਤੀ ਗਈ ਹੈ। ਹਾਲਾਂਕਿ ਰਿਲੀਜ਼ 'ਚ ਮੁਲਜ਼ਮਾਂ ਦੀ ਕੌਮੀਅਤ ਦਾ ਜ਼ਿਕਰ ਨਹੀਂ ਹੈ, ਪਰ ਨਾਮਾਂ ਤੋਂ ਪਤਾ ਲੱਗਦਾ ਹੈ ਕਿ ਉਹਨਾਂ 'ਚੋਂ ਜ਼ਿਆਦਾਤਰ ਭਾਰਤੀ ਮੂਲ ਦੇ ਨੇ। ਪੁਲਿਸ ਨੇ ਦੱਸਿਆ ਹੈ ਕਿ ਦਸ ਜੂਨ ਤੱਕ ਜਾਂਚ ਦੇ ਸੰਬੰਧ ਵਿੱਚ ਅਠਾਰਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ 'ਚ ਕਿੰਗ ਸਿਟੀ ਦੀ ਸੈਂਤੀ ਸਾਲਾ ਔਰਤ ਹਲੇ ਜਾਵੇਦ ਤੋਰਾਬੀ ਤੇ ਬਰੈਂਪਟਨ ਦੇ ਸਤਾਰਾਂ ਪੁਰਸ਼ ਸ਼ਾਮਲ ਨੇ। ਜਿਨ੍ਹਾਂ ਵਿਅਕਤੀਆਂ ਦੇ ਨਾਮ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਅਠੱਤੀ ਸਾਲਾ ਇੰਦਰਜੀਤ ਧਾਮੀ, ਬੱਤੀ ਸਾਲਾ ਪ੍ਰਤੋਸ਼ ਚੋਪੜਾ, ਅਠਾਈ ਸਾਲਾ ਗੁਰਬਿੰਦਰ ਸਿੰਘ, ਪੱਚੀ ਸਾਲਾ ਕੁਲਵਿੰਦਰ ਪੁਰੀ, ਇਕੱਤੀ ਸਾਲਾ ਪਰਮਿੰਦਰ ਪੁਰੀ, ਉਨੱਤੀ ਸਾਲਾ ਇੰਦਰਜੀਤ ਬੱਲ, ਇਕੱਤੀ ਸਾਲਾ ਵਰੁਣ ਔਲ, ਤੀਹ ਸਾਲਾ ਕੇਤਨ ਚੋਪੜਾ, ਬੱਤੀ ਸਾਲਾ ਨਾਰਮਨ ਤਾਜ਼ੇਕੰਦ, ਚੌਵੀ ਸਾਲਾ ਪਵਨਦੀਪ ਸਿੰਘ, ਪੱਚੀ ਸਾਲਾ ਰਾਹੁਲ ਵਰਮਾ, ਪੱਚੀ ਸਾਲਾ ਕਰਮਦੀਪ ਸਿੰਘ, ਪੱਚੀ ਸਾਲਾ ਰਾਹੁਲ ਵਰਮਾ, ਛੱਬੀ ਸਾਲਾ ਕਰਨ ਬੋਪਰਾਏ, ਬਾਈ ਸਾਲਾ ਮਨਕੀਰਤ ਬੋਪਰਾਏ, ਇੱਕੀ ਸਾਲਾ ਸਿਮਰ ਬੋਪਰਾਏ ਤੇ ਤੇਈ ਸਾਲਾ ਜੋਵਨ ਸਿੰਘ ਦੇ ਨਾਲ-ਨਾਲ ਪੱਚੀ ਸਾਲਾ ਅਭਿਨਵ ਭਾਰਦਵਾਜ ਸ਼ਾਮਿਲ ਹੈ। ਪੁਲਿਸ ਨੇ ਆਖਿਆ ਹੈ ਕਿ ਦੋਸ਼ੀਆਂ ਦੇ ਵਿਰੁੱਧ ਕੁੱਲ ਸਤਾਨਵੇਂ ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ 'ਚ ਅਪਰਾਧਿਕ ਗਿਰੋਹ ਚਲਾਉਣ, ਜ਼ਬਰੀ ਵਸੂਲੀ, ਧੋਖਾਧੜੀ, ਹਥਿਆਰ ਰੱਖਣ ਵਰਗੇ ਕਈ ਮਾਮਲੇ ਸ਼ਾਮਿਲ ਨੇ। ਅਲਬਰਟਾ ਦੇ ਕੈਨਨੈਸਕਿਸ ਦੇ ਵਿੱਚ ਆਯੋਜਿਤ ਜੀ ਸੱਤ ਸਮਿਟ ਸਮਾਪਤ ਹੋ ਗਈ ਹੈ ਤੇ ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਵਿਦੇਸ਼ ਦੇ ਦੌਰੇ ਦੇ ਉੱਤੇ ਰਹਿਣਗੇ। ਬਿਲਕੁਲ ਸਹੀ ਸੁਣਿਆ ਤੁਸੀਂ, ਨਾਟੋ ਤੇ ਕੈਨੇਡਾ ਯੂਰਪੀਅਨ ਯੂਨੀਅਨ ਸਮਿਟਸ ਵਾਸਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਯੂਰਪ ਜਾਣਗੇ ਤੇ ਐਤਵਾਰ ਨੂੰ ਉਹ ਯੂਰਪ ਵਾਸਤੇ ਰਵਾਨਾ ਹੋਣਗੇ। ਇੱਥੇ ਵੱਡੇ ਵੱਡੇ ਪ੍ਰੋਜੈਕਟਸ ਤੇ ਵੱਡੇ ਵੱਡੀਆਂ ਡੀਲਸ ਦੇ ਉੱਤੇ ਸੰਧੀ ਕੀਤੀ ਜਾਵੇਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਟੋ ਤੇ ਕੈਨੇਡਾ ਯੂਰਪੀਅਨ ਯੂਨੀਅਨ ਸੰਮੇਲਨਾਂ ਦੇ ਵਿੱਚ ਸ਼ਾਮਿਲ ਹੋਣ ਲਈ ਐਤਵਾਰ ਨੂੰ ਯੂਰਪ ਰਵਾਨਾ ਹੋਣਗੇ। ਪੀਐਮਓ ਨੇ ਕਾਰਨੀ ਦੀਆਂ ਯਾਤਰਾ ਯੋਜਨਾਵਾਂ ਦੀ ਪੁਸ਼ਟੀ ਕੀਤੀ ਹੈ। ਯੂਰਪੀਅਨ ਲੀਡਰਸ ਨਾਲ ਮੁਲਾਕਾਤ ਲਈ ਕਾਰਨੀ ਐਤਵਾਰ ਨੂੰ ਬ੍ਰਸਲਜ਼ ਲਈ ਰਵਾਨਾ ਹੋਣਗੇ। ਪ੍ਰਧਾਨ ਮੰਤਰੀ ਦੇ ਦਫ਼ਤਰ ਨੇ ਕਿਹਾ ਹੈ ਕਿ ਕੈਨੇਡਾ ਅਤੇ ਯੂਰਪੀਅਨ ਯੂਨੀਅਨ ਦੇ ਲੀਡਰ ਆਪਸੀ ਰਿਸ਼ਤਿਆਂ ਨੂੰ ਵਪਾਰ, ਰੱਖਿਆ ਤੇ ਹੋਰ ਕਈ ਖੇਤਰਾਂ 'ਚ ਹੋਰ ਮਜ਼ਬੂਤ ਕਰਨ ਤੇ ਕੰਮ ਕਰਨਗੇ। ਕਾਰਨੀ ਫਿਰ ਨੀਦਰਲੈਂਡ ਦੇ ਹੇਗ ਸ਼ਹਿਰ ਰਵਾਨਾ ਹੋਣਗੇ, ਜਿੱਥੇ ਮੰਗਲਵਾਰ ਤੇ ਬੁੱਧਵਾਰ ਨੂੰ ਨਾਟੋ ਸੰਮੇਲਨ ਹੋਣਾ ਹੈ। ਪ੍ਰਧਾਨ ਮੰਤਰੀ ਦਫ਼ਤਰ ਨੇ ਕਿਹਾ ਹੈ ਕਿ ਕਾਰਨੀ ਇਸ ਸੰਮੇਲਨ 'ਚ ਭਾਈਵਾਲਾਂ ਨਾਲ ਮਿਲ ਕੇ ਇਹ ਵਿਚਾਰ ਕਰਨਗੇ ਕਿ ਇੱਕ ਵੱਧ ਖਤਰਨਾਕ ਤੇ ਵੰਡੇ ਹੋਏ ਸੰਸਾਰ 'ਚ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਿਵੇਂ ਕੀਤਾ ਜਾ ਸਕਦਾ ਹੈ।
ਇਸ ਵਾਰ ਨਾਟੋ ਦੀ ਮੀਟਿੰਗ ਦਾ ਮੁੱਖ ਧਿਆਨ ਰੱਖਿਆ ਖਰਚਿਆਂ ਤੇ ਰਹੇਗਾ। ਉਮੀਦ ਕੀਤੀ ਜਾ ਰਹੀ ਹੈ ਕਿ ਨਾਟੋ ਦੇ ਮੈਂਬਰ ਦੇਸ਼ ਆਪਣਾ ਰੱਖਿਆ ਖਰਚ ਰਾਸ਼ਟਰੀ ਜੀਡੀਪੀ ਦੇ ਪੰਜ ਫੀਸਦੀ ਤੱਕ ਵਧਾਉਣ ਦੀ ਯੋਜਨਾ ਨੂੰ ਮਨਜ਼ੂਰੀ ਦੇਣਗੇ। ਇਸ ਪੱਧਰ ਤੇ ਕੈਨੇਡਾ ਉੱਨੀ ਸੌ ਪੰਜਾਹ ਦੇ ਦਹਾਕੇ ਤੋਂ ਬਾਅਦ ਕਦੇ ਨਹੀਂ ਪਹੁੰਚਿਆ। ਕਾਰਨੀ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਕੈਨੇਡਾ ਆਪਣੇ ਰੱਖਿਆ ਖਰਚੇ ਨੂੰ ਤੇਜ਼ੀ ਨਾਲ ਵਧਾਉਣ ਲਈ ਇਸ ਸਾਲ ਦੇ ਵਿੱਤੀ ਢਾਂਚੇ ਵਿੱਚ ਨੌਂ ਬਿਲੀਅਨ ਡਾਲਰ ਸ਼ਾਮਿਲ ਕਰੇਗਾ, ਤਾਂ ਜੋ ਨਾਟੋ ਦਾ ਮੌਜੂਦਾ ਦੋ ਪਰਸੈਂਟ ਦਾ ਟਾਰਗੇਟ ਪੂਰਾ ਕੀਤਾ ਜਾ ਸਕੇ। ਕਾਰਨੀ ਨੇ ਚੇਤਾਵਨੀ ਦਿੱਤੀ ਹੈ ਕਿ ਕੈਨੇਡਾ ਆਪਣੀ ਰੱਖਿਆ ਲਈ ਅਮਰੀਕਾ ਤੇ ਬਹੁਤ ਜ਼ਿਆਦਾ ਨਿਰਭਰ ਕਰ ਰਿਹਾ ਹੈ, ਜੋ ਹੁਣ ਪਹਿਲਾਂ ਵਾਂਗ ਭਰੋਸੇਯੋਗ ਨਹੀਂ ਰਿਹਾ। ਨਾਲ ਹੀ ਉਹਨਾਂ ਕਿਹਾ ਕਿ ਕੈਨੇਡਾ ਆਪਣੀ ਰੱਖਿਆ ਨੂੰ ਮਜ਼ਬੂਤ ਕਰਨ ਲਈ ਵੀ ਅਮਰੀਕਾ ਵੱਲ ਬਹੁਤ ਜ਼ਿਆਦਾ ਪੈਸਾ ਖਰਚ ਰਿਹਾ ਹੈ। ਨਾਟੋ ਦੇ ਜੀਡੀਪੀ ਅਨੁਮਾਨ ਮੁਤਾਬਿਕ ਕੈਨੇਡਾ ਦੀ ਅਰਥ ਵਿਵਸਥਾ ਇਸ ਸਾਲ ਤਿੰਨ ਪੁਆਇੰਟ ਇੱਕ ਟ੍ਰਿਲੀਅਨ ਡਾਲਰ ਹੋਣ ਦੀ ਸੰਭਾਵਨਾ ਹੈ, ਜਿਸ ਨਾਲ ਦੋ ਪਰਸੈਂਟ ਦਾ ਨਾਟੋ ਟਾਰਗੇਟ ਲਗਭਗ ਸਾਢੇ ਬਾਹਠ ਬਿਲੀਅਨ ਡਾਲਰ ਬਣਦਾ ਹੈ। ਇਸ ਵੇਲੇ ਫੈਡਰਲ ਸਰਕਾਰ ਜੀਡੀਪੀ ਦਾ ਲਗਭਗ ਇੱਕ ਪੁਆਇੰਟ ਪੰਤਾਲੀ ਪਰਸੈਂਟ ਹੀ ਰੱਖਿਆ ਤੇ ਖਰਚ ਕਰ ਰਹੀ ਹੈ ਤੇ ਉੱਨੀ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਕਦੇ ਵੀ ਦੋ ਪਰਸੈਂਟ ਦੇ ਨੇੜੇ ਨਹੀਂ ਪਹੁੰਚੀ। ਹਾਲਾਂਕਿ ਕੈਨੇਡਾ ਆਪਣੇ ਭਾਈਵਾਲਾਂ ਨਾਲ ਕਈ ਵਾਰੀ ਟੀਚਾ ਪੂਰਾ ਕਰਨ ਦਾ ਵਾਅਦਾ ਕਰ ਚੁੱਕਾ ਹੈ। ਜੀ ਸੱਤ ਸੰਮੇਲਨ ਦੀ ਸਮਾਪਤੀ ਤੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਾਰਨੀ ਨੇ ਕਿਹਾ ਕਿ ਆਉਣ ਵਾਲੇ ਹਫ਼ਤੇ 'ਚ ਨਾਟੋ ਤੇ ਕੈਨੇਡਾ ਯੂਰਪੀਅਨ ਯੂਨੀਅਨ ਸੰਮੇਲਨਾਂ ਦੌਰਾਨ ਧਿਆਨ ਆਰਥਿਕ ਸੁਰੱਖਿਆ ਤੋਂ ਹਟ ਕੇ ਗਲੋਬਲ ਰੱਖਿਆ ਤੇ ਸੁਰੱਖਿਆ ਮਾਮਲਿਆਂ ਤੇ ਕੇਂਦਰਿਤ ਹੋਵੇਗਾ। ਉਹਨਾਂ ਨੇ ਪੱਤਰਕਾਰਾਂ ਨੂੰ ਕਿਹਾ ਸੀ ਕਿ ਅਸੀਂ ਇਹ ਗੱਲ ਮੰਨਦੇ ਹਾਂ ਕਿ ਸਾਡੀ ਲੀਡਰਸ਼ਿਪ ਸਿਰਫ ਸਾਡੇ ਅਸੂਲਾਂ ਦੀ ਤਾਕਤ ਨਾਲ ਨਹੀਂ, ਸਗੋਂ ਸਾਡੀ ਤਾਕਤ ਕਿਸ ਤਰ੍ਹਾਂ ਦੇ ਅਸੂਲਾਂ ਤੇ ਆਧਾਰਿਤ ਹੈ, ਇਸ ਨਾਲ ਤੈਅ ਹੋਵੇਗੀ।
ਤੇ ਉਧਰ ਕੈਨੇਡਾ ਦੀ ਆਬਾਦੀ ਵਿਕਾਸ ਦਰ ਨੂੰ ਲੈ ਕੇ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਸਾਹਮਣੇ ਆ ਗਈ ਹੈ। ਵਿਕਾਸ ਦਰ ਦੇ ਵਿੱਚ ਪਹਿਲੀ ਤਿਮਾਹੀ ਦੌਰਾਨ ਖੜੋਤ ਵੇਖਣ ਨੂੰ ਮਿਲੀ ਹੈ। ਲਗਾਤਾਰ ਛੇਵੀਂ ਤਿਮਾਹੀ ਦੇ ਵਿੱਚ ਆਬਾਦੀ ਵਿਕਾਸ ਦਰ ਹੌਲੀ ਦਰਜ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਇਸ ਸਾਲ ਹੁਣ ਤੱਕ ਕੈਨੇਡਾ ਦੀ ਆਬਾਦੀ ਦੇ ਵਿੱਚ ਜ਼ੀਰੋ ਪੁਆਇੰਟ ਜ਼ੀਰੋ ਪਰਸੈਂਟ ਵਾਧਾ ਦਰਜ ਕੀਤਾ ਗਿਆ। ਭਾਵ ਇਹ ਕਿ ਇੱਕ ਜਨਵਰੀ ਤੋਂ ਲੈ ਕੇ ਇੱਕ ਅਪ੍ਰੈਲ ਤੱਕ ਵਾਧਾ ਦਰਜ ਹੀ ਨਹੀਂ ਕੀਤਾ ਗਿਆ। ਜੋ ਵਾਧਾ ਦਰਜ ਹੋਇਆ ਉਹ ਬਿਲਕੁਲ ਮਾਮੂਲੀ ਹੈ।
ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਯਾਨੀ ਕਿ ਇੱਕ ਜਨਵਰੀ ਤੋਂ ਲੈ ਕੇ ਇੱਕ ਅਪ੍ਰੈਲ ਤੱਕ ਕੈਨੇਡਾ ਦੀ ਆਬਾਦੀ 'ਚ ਵਾਧਾ ਲਗਭਗ ਰੁਕ ਗਿਆ ਹੈ। ਇਸ ਦੌਰਾਨ ਸਿਰਫ ਵੀਹ ਹਜ਼ਾਰ ਇੱਕ ਸੌ ਸੱਤ ਹੋਰ ਲੋਕ ਕੈਨੇਡਾ ਦੀ ਆਬਾਦੀ 'ਚ ਸ਼ਾਮਿਲ ਹੋਏ ਨੇ। ਦੋ ਹਜ਼ਾਰ ਵੀਹ ਦੀ ਕੋਵਿਡ ਮਹਾਮਾਰੀ ਦੌਰਾਨ ਦੀ ਤੀਜੀ ਤਿਮਾਹੀ ਦੇ ਵਿੱਚ ਬਾਰਾਂ ਸੌ ਬੱਤੀ ਲੋਕਾਂ ਦੀ ਕਮੀ ਦਰਜ ਹੋਈ ਸੀ ਤੇ ਉਸ ਤੋਂ ਬਾਅਦ ਇਹ ਸਭ ਤੋਂ ਘੱਟ ਕਮੀ ਪਾਈ ਗਈ ਹੈ। ਕੈਨੇਡਾ ਦੀ ਕੁੱਲ ਆਬਾਦੀ ਚਾਰ ਕਰੋੜ ਪੰਦਰਾਂ ਲੱਖ ਅੜਤਾਲੀ ਹਜ਼ਾਰ ਸੱਤ ਸੌ ਸਤਾਸੀ ਹੋ ਗਈ ਹੈ। ਇਹ ਵਾਧਾ ਇੰਨਾ ਘੱਟ ਸੀ ਕਿ ਸਟੈਟਿਸਟਿਕਸ ਕੈਨੇਡਾ ਨੇ ਇਸ ਨੂੰ ਸਿਫਰ ਪੁਆਇੰਟ ਸਿਫਰ ਪਰਸੈਂਟ ਵਾਧਾ ਆਖਿਆ ਹੈ। ਇਹ ਵਾਧਾ ਕੈਨੇਡਾ ਅਨੁਸਾਰ ਉੱਨੀ ਸੌ ਛਿਆਲੀ ਤੋਂ ਮਿਲ ਰਹੇ ਅੰਕੜਿਆਂ ਅਨੁਸਾਰ ਦੂਜਾ ਸਭ ਤੋਂ ਹੌਲੀ ਵਾਧਾ ਹੈ, ਜਿਸ ਤੋਂ ਘੱਟ ਸਿਰਫ ਦੋ ਹਜ਼ਾਰ ਵੀਹ ਦੀ ਕੋਵਿਡ ਵਾਲੀ ਤੀਜੀ ਤਿਮਾਹੀ 'ਚ ਸੀ। ਇਹ ਛੇਵੀਂ ਲਗਾਤਾਰ ਤਿਮਾਹੀ ਰਹੀ ਹੈ ਜਦੋਂ ਆਬਾਦੀ ਵਿਕਾਸ ਦਰ ਵਿੱਚ ਧੀਮਾਪਣ ਵੇਖਣ ਨੂੰ ਮਿਲਿਆ। ਇਸ ਦਾ ਕਾਰਨ ਦੋ ਹਜ਼ਾਰ ਚੌਵੀ 'ਚ ਫੈਡਰਲ ਸਰਕਾਰ ਵੱਲੋਂ ਅਸਥਾਈ ਤੇ ਪੱਕੇ ਇਮੀਗ੍ਰੇਸ਼ਨ ਦੀ ਗਿਣਤੀ ਘਟਾਉਣ ਦਾ ਫੈਸਲਾ ਸੀ। ਇਸ ਤਿਮਾਹੀ ਦੌਰਾਨ ਜਨਮਾਂ ਨਾਲੋਂ ਮੌਤਾਂ ਛਪੰਜਾ ਸੌ ਅਠਾਈ ਵੱਧ ਹੋਈਆਂ ਨੇ। ਇਸ ਕਰਕੇ ਕੁੱਲ ਆਬਾਦੀ 'ਚ ਹੋਇਆ ਥੋੜ੍ਹਾ ਜਿਹਾ ਵਾਧਾ ਸਿਰਫ ਨਵੇਂ ਆਏ ਇਮੀਗ੍ਰੈਂਟਸ ਦੀ ਵਜ੍ਹਾ ਨਾਲ ਹੋਇਆ ਹੈ। ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ 'ਚ ਇੱਕ ਲੱਖ ਚਾਰ ਹਜ਼ਾਰ ਦੋ ਸੌ ਛਪੰਜਾ ਨਵੇਂ ਇਮੀਗ੍ਰੈਂਟਸ ਕੈਨੇਡਾ ਆਏ, ਜਦਕਿ ਸਤਾਰਾਂ ਹਜ਼ਾਰ ਚਾਰ ਸੌ ਦਸ ਲੋਕ ਕੈਨੇਡਾ ਤੋਂ ਦੂਜੇ ਦੇਸ਼ਾਂ 'ਚ ਗਏ ਨੇ। ਨਾਨ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਇਕਾਹਠ ਹਜ਼ਾਰ ਇੱਕ ਸੌ ਗਿਆਰਾਂ ਘਟੀ ਹੈ। ਭਾਵੇਂ ਪਹਿਲੀ ਤਿਮਾਹੀ ਦੌਰਾਨ ਆਬਾਦੀ ਵਾਧੇ ਦੀ ਦਰ ਹੌਲੀ ਹੋ ਗਈ, ਪਰ ਇਮੀਗ੍ਰੇਸ਼ਨ ਪੱਧਰ ਉੱਚਾ ਰਿਹਾ ਹੈ। ਹਾਲਾਂਕਿ ਇਹ ਹਾਲ ਹੀ ਦੇ ਸਾਲਾਂ ਨਾਲੋਂ ਤੁਲਨਾਤਮਕ ਤੌਰ ਤੇ ਘੱਟ ਹੈ। ਸਟੈਟਿਸਟਿਕਸ ਕੈਨੇਡਾ ਅਨੁਸਾਰ ਇਹ ਚਾਰ ਸਾਲਾਂ ਵਿੱਚ ਪਹਿਲੀ ਵਾਰ ਹੈ ਜਦੋਂ ਪਹਿਲੀ ਤਿਮਾਹੀ 'ਚ ਇਮੀਗ੍ਰੈਂਟਸ ਦੀ ਗਿਣਤੀ ਇੰਨੀ ਘੱਟ ਰਹੀ। ਪਰ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੈਨੇਡਾ ਨੇ ਕਦੇ ਵੀ ਕਿਸੇ ਪਹਿਲੀ ਤਿਮਾਹੀ 'ਚ ਛਿਆਸੀ ਹਜ਼ਾਰ ਦੋ ਸੌ ਛਿਆਲੀ ਤੋਂ ਵੱਧ ਇਮੀਗ੍ਰੈਂਟਸ ਨਹੀਂ ਬੁਲਾਏ। ਦੋ ਹਜ਼ਾਰ ਚੌਵੀ ਅਕਤੂਬਰ 'ਚ I R C C ਨੇ ਦੋ ਹਜ਼ਾਰ ਪੱਚੀ ਛੱਬੀ ਲਈ ਆਪਣਾ ਇਮੀਗ੍ਰੇਸ਼ਨ ਪਲਾਨ ਜਾਰੀ ਕੀਤਾ ਸੀ, ਜਿਸ ਵਿੱਚ ਪਹਿਲੀ ਵਾਰੀ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਅਸਥਾਈ ਵਿਦੇਸ਼ੀ ਕਾਮਿਆਂ ਲਈ ਵੀ ਟਾਰਗੇਟ ਰੱਖੇ ਗਏ। ਸਰਕਾਰ ਨੇ ਉਸ ਸਮੇਂ ਕਿਹਾ ਸੀ ਕਿ ਕੋਵਿਡ ਤੋਂ ਬਾਅਦ ਦੇ ਸਮੇਂ 'ਚ ਅਸੀਂ ਆਰਥਿਕਤਾ ਤੇ ਮਜ਼ਦੂਰੀ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਨਵੇਂ ਆਉਣ ਵਾਲਿਆਂ ਦਾ ਸਵਾਗਤ ਕੀਤਾ ਹੈ, ਪਰ ਹੁਣ ਜ਼ਰੂਰਤ ਹੈ ਕਿ ਅਸਥਾਈ ਤੇ ਪੱਕੀ ਇਮੀਗ੍ਰੇਸ਼ਨ ਦੇ ਪੱਧਰ ਸਥਾਨਕ ਸਮਰੱਥਾ ਦੇ ਅਨੁਸਾਰ ਕੀਤੇ ਜਾਣ।
ਉਧਰ ਜਨਵਰੀ ਦੇ ਵਿੱਚ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੀ ਲੀਡਰਸ਼ਿਪ ਦੀ ਸਮੀਖਿਆ ਕੀਤੀ ਜਾਵੇਗੀ। ਕੰਜ਼ਰਵੇਟਿਵ ਲੀਡਰ ਦੇ ਭਵਿੱਖ ਬਾਰੇ ਕੈਲਗਰੀ ਦੇ ਵਿੱਚ VOTING ਹੋਵੇਗੀ। ਅਲਬਰਟਾ ਕੰਜ਼ਰਵੇਟਿਵ ਡੈਮੀਅਨ ਕੁਰੈਕ ਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਅਧਿਕਾਰੀ ਤੌਰ ਤੇ ਐਮਪੀ ਦੇ ਵਜੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਤਾਂ ਜੋ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੂੰ ਜ਼ਿਮਨੀ ਚੋਣ ਲੜਵਾਈ ਜਾ ਸਕੇ। ਕੁਰੈਕ ਨੇ ਅਪ੍ਰੈਲ ਦੀਆਂ ਚੋਣਾਂ ਤੋਂ ਤੁਰੰਤ ਬਾਅਦ ਵਾਅਦਾ ਕੀਤਾ ਸੀ ਕਿ ਉਹ ਬੈਟਲ ਰਿਵਰ ਕ੍ਰੋਫੁੱਟ ਰਾਈਡਿੰਗ ਦੇ ਵਿੱਚ ਆਪਣੀ ਸੀਟ ਖਾਲੀ ਕਰ ਦੇਣਗੇ ਤਾਂ ਜੋ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ, ਮਾਫ ਕਰਨਾ, ਪੀਅਰ ਪੋਲੀਏਵ ਚੋਣਾਂ ਹਾਰਨ ਤੋਂ ਬਾਅਦ ਜ਼ਿਮਨੀ ਚੋਣਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਨੂੰ ਆਜ਼ਮਾ ਸਕਣ। ਪੋਲੀਏਵ ਨੇ ਵੀਹ ਸਾਲਾਂ ਤੱਕ ਕਾਰਲਟਨ ਦੀ ਆਟਵਾ ਸੀਟ ਦੀ ਨੁਮਾਇੰਦਗੀ ਕੀਤੀ, ਉੱਥੋਂ ਜਿੱਤਦੇ ਵੀ ਰਹੇ, ਪਰ ਅਪ੍ਰੈਲ ਦੀਆਂ ਆਮ ਚੋਣਾਂ ਜਦੋਂ ਹੋਈਆਂ ਤਾਂ ਉੱਥੇ ਨਵੇਂ ਲਿਬਰਲ ਆਗੂ ਬਰੂਸ ਫੈਂਜੋਏ ਤੋਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਫੈਡਰਲ ਚੋਣਾਂ 'ਚ ਸਰਕਾਰ ਬਣਾਉਣ ਵਿੱਚ ਅਸਫਲ ਰਹਿਣ ਤੋਂ ਬਾਅਦ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੂੰ ਜਨਵਰੀ 'ਚ ਲੀਡਰਸ਼ਿਪ ਰਿਵਿਊ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੂਤਰਾਂ ਮੁਤਾਬਿਕ ਪਾਰਟੀ ਦੀ ਨੈਸ਼ਨਲ ਕੌਂਸਲ ਨੇ ਸ਼ਨੀਵਾਰ ਨੂੰ ਇਹ ਮਨਜ਼ੂਰ ਕਰ ਲਿਆ ਹੈ ਕਿ ਲੀਡਰਸ਼ਿਪ ਸਮੀਖਿਆ ਕੈਲਗਰੀ 'ਚ ਹੋਵੇਗੀ। ਸਭ ਤੋਂ ਪਹਿਲਾਂ ਇਹ ਖਬਰ ਦ ਗਲੋਬ ਐਂਡ ਮੇਲ ਦੇ ਵੱਲੋਂ ਛਾਪੀ ਗਈ। ਕੰਜ਼ਰਵੇਟਿਵ ਪਾਰਟੀ ਦੇ ਸੰਵਿਧਾਨ ਮੁਤਾਬਿਕ ਜੇ ਚੋਣ ਹਾਰਨ ਦੇ ਬਾਵਜੂਦ ਕੋਈ ਲੀਡਰ ਅਸਤੀਫਾ ਨਹੀਂ ਦਿੰਦਾ ਤਾਂ ਅਗਲੀ ਨੈਸ਼ਨਲ ਕਨਵੈਨਸ਼ਨ 'ਚ ਪਾਰਟੀ ਮੈਂਬਰ ਇਹ ਵੋਟ ਕਰਦੇ ਨੇ ਕਿ ਉਹ ਲੀਡਰ ਬਣਿਆ ਰਹੇ ਜਾਂ ਨਹੀਂ। ਹਾਲਾਂਕਿ ਪੋਲੀਏਵ ਦੀ ਲੀਡਰਸ਼ਿਪ ਹੇਠ ਕੰਜ਼ਰਵੇਟਿਵ ਪਾਰਟੀ ਦੇ ਵੋਟ ਸ਼ੇਅਰ 'ਚ ਵਾਧਾ ਹੋਇਆ ਹੈ ਤੇ ਪਾਰਟੀ ਨੇ ਕਈ ਨਵੇਂ ਵੋਟਰ ਸਮੂਹਾਂ 'ਚ ਲੋਕਪ੍ਰਿਅਤਾ ਹਾਸਲ ਕੀਤੀ ਹੈ, ਪਰ ਪਾਰਟੀ ਸਰਕਾਰ ਬਣਾਉਣ 'ਚ ਅਸਫਲ ਰਹੀ ਹੈ। ਇਸ ਤੋਂ ਇਲਾਵਾ ਪੋਲੀਏਵ ਆਟਵਾ ਇਲਾਕੇ 'ਚ ਆਪਣੀ ਕਾਰਲਟਨ ਦੀ ਸੀਟ ਵੀ ਗਵਾ ਬੈਠੇ ਨੇ, ਜੋ ਉਹ ਦੋ ਹਜ਼ਾਰ ਚਾਰ ਤੋਂ ਜਿੱਤਦੇ ਆ ਰਹੇ ਸਨ। ਇਸ ਸੀਟ ਤੇ ਉਹ ਚਾਰ ਹਜ਼ਾਰ ਤੋਂ ਵੱਧ ਵੋਟਾਂ ਨਾਲ ਹਾਰ ਗਏ। ਮਈ 'ਚ ਬੈਟਲ ਰਿਵਰ ਕ੍ਰੋਫੁੱਟ ਤੋਂ ਐਮਪੀ ਡੇਮੀਅਨ ਕਰੈਕ ਨੇ ਕਿਹਾ ਸੀ ਕਿ ਉਹ ਆਪਣੀ ਸੀਟ ਛੱਡ ਦੇਣਗੇ ਤਾਂ ਜੋ ਪੋਲੀਏਵ ਉੱਥੋਂ ਚੋਣ ਲੜ ਸਕਣ।
ਅਤੇ ਉਹਨਾਂ ਨੇ ਅਜਿਹਾ ਹੀ ਕੀਤਾ ਹੈ। ਐਮਪੀ ਡੈਮੀਅਨ ਕ੍ਰੇਗ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਇਹ ਇਲਾਕਾ ਕੰਜ਼ਰਵੇਟਿਵ ਪਾਰਟੀ ਲਈ ਸਭ ਤੋਂ ਸੁਰੱਖਿਅਤ ਮੰਨੇ ਜਾਂਦੇ ਹਲਕਿਆਂ ਦੇ ਵਿੱਚੋਂ ਇੱਕ ਹੈ। ਮੰਨਿਆ ਜਾ ਰਿਹਾ ਸੀ ਕਿ ਪੋਲੀਏਵ ਪਾਰਟੀ ਨੂੰ ਇਤਿਹਾਸਕ ਬਹੁਮਤ ਸਰਕਾਰ ਵੱਲ ਲਿਜਾ ਸਕਦੇ ਨੇ, ਕਿਉਂਕਿ ਪਿਛਲੇ ਅਠਾਰਾਂ ਮਹੀਨਿਆਂ ਦੌਰਾਨ ਕੰਜ਼ਰਵੇਟਿਵਜ਼ ਦੇਸ਼ ਭਰ 'ਚ ਲਿਬਰਲਜ਼ ਨਾਲ ਵੱਡੇ ਫਰਕ ਨਾਲ ਅੱਗੇ ਚੱਲ ਰਹੇ ਸਨ। ਨਾਲ ਹੀ ਤਤਕਾਲੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲੋਕਪ੍ਰਿਅਤਾ ਵੀ ਘਟ ਰਹੀ ਸੀ। ਪਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸ਼ੁਰੂ ਕੀਤੇ ਵਪਾਰਕ ਯੁੱਧ ਅਤੇ ਟਰੂਡੋ ਦੇ ਅਚਾਨਕ ਅਸਤੀਫੇ ਕਾਰਨ ਸਿਆਸੀ ਹਾਲਾਤ ਪਲਟ ਗਏ। ਆਖਰਕਾਰ ਚੋਣਾਂ 'ਚ ਕੰਜ਼ਰਵੇਟਿਵ ਪਾਰਟੀ ਨੂੰ ਇੱਕ ਸੌ ਚੁਤਾਲੀ ਸੀਟਾਂ ਹੀ ਮਿਲ ਸਕੀਆਂ ਤੇ ਹੁਣ ਬੈਟਲ ਰਿਵਰ ਕ੍ਰੋਫੋਰਡ ਤੋਂ ਪੀਅਰ ਪੋਲੀਏਵ ਜ਼ਿਮਨੀ ਚੋਣਾਂ ਲੜਨਗੇ। ਵੇਖਣਾ ਹੋਵੇਗਾ ਕਿ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਪੀਅਰ ਪੋਲੀਏਵ ਨੂੰ ਜਿੱਤ ਮਿਲਦੀ ਹੈ ਜਾਂ ਫਿਰ ਇਸ ਵਾਰ ਵੀ ਹਾਰ ਦਾ ਸਾਹਮਣਾ ਕਰਨਾ ਪੈਣਾ ਹੈ।
ਤੇ ਦੂਜੇ ਪਾਸੇ ਸੈਂਕੜੇ ਸਮੂਹਾਂ ਨੇ ਆਟਵਾ ਨੂੰ ਨਿੱਜਤਾ ਅਧਿਕਾਰਾਂ ਦੀਆਂ ਚਿੰਤਾਵਾਂ ਤੇ ਸਰਹੱਦੀ ਬਿੱਲ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਬੀਤੇ ਕੁਝ ਦਿਨ ਪਹਿਲਾਂ ਕੈਨੇਡਾ ਦੇ ਵੱਲੋਂ ਬਾਰਡਰ ਸੇਫਟੀ ਐਕਟ ਜਿਹੜਾ ਹੈ ਲਾਗੂ ਕਰ ਦਿੱਤਾ ਗਿਆ ਸੀ। ਸਿਵਲ ਸੁਸਾਇਟੀ ਸਮੂਹਾਂ ਨੇ ਸਰਕਾਰ ਦੇ ਸਰਹੱਦੀ ਬਿੱਲ ਨੂੰ ਵਾਪਸ ਲੈਣ ਦੀ ਮੰਗ ਕੀਤੀ ਹੈ। ਸਿਵਲ ਸੁਸਾਇਟੀ ਸੰਗਠਨਾਂ ਦੇ ਇੱਕ ਗੱਠਜੋੜ ਨੇ ਮਨੁੱਖੀ ਅਤੇ ਪ੍ਰਵਾਸੀ ਅਧਿਕਾਰਾਂ ਬਾਰੇ ਚਿੰਤਾਵਾਂ ਤੇ ਬਿੱਲ ਸੀ ਟੂ ਨੂੰ ਰੱਦ ਕਰਨ ਦੀ, ਵਾਪਸ ਕਰਨ ਦੀ ਮੰਗ ਕੀਤੀ ਹੈ। ਸਰਕਾਰ ਦੇ ਮਜ਼ਬੂਤ ਸਰਹੱਦੀ ਐਕਟ ਨੂੰ ਵਾਪਸ ਲੈਣ ਦੀ ਅਪੀਲ ਕੀਤੀ ਗਈ ਹੈ।
ਤਿੰਨ ਸੌ ਤੋਂ ਵੱਧ ਸਿਵਲ ਸੁਸਾਇਟੀ ਸੰਗਠਨ ਲਿਬਰਲ ਸਰਕਾਰ ਨੂੰ ਆਪਣਾ ਨਵਾਂ ਸਰਹੱਦੀ ਬਿੱਲ ਵਾਪਸ ਲੈਣ ਦੀ ਮੰਗ ਕਰ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਇਹ ਕਾਨੂੰਨ ਆਜ਼ਾਦੀਆਂ, ਸ਼ਰਨਾਰਥੀ ਤੇ ਪ੍ਰਵਾਸੀ ਅਧਿਕਾਰਾਂ ਤੇ ਸਾਰੇ ਕੈਨੇਡੀਅਨਸ ਦੀ ਨਿੱਜਤਾ ਨੂੰ ਖਤਰਾ ਹੈ। ਚਾਰ ਪ੍ਰਮੁੱਖ ਗੱਠਜੋੜਾਂ ਦੇ ਪ੍ਰਤੀਨਿਧੀਆਂ ਨੇ ਇੱਕ ਨਿਊਜ਼ ਕਾਨਫਰੰਸ ਕੀਤੀ ਤਾਂ ਜੋ ਆਟਵਾ ਤੇ ਪ੍ਰਸਤਾਵਿਤ ਸਟਰੋਂਗ ਬਾਰਡਰਜ਼ ਐਕਟ, ਜਿਸ ਨੂੰ ਬਿੱਲ ਸੀ ਟੂ ਵੀ ਆਖਿਆ ਜਾਂਦਾ ਹੈ, ਉਸ ਨੂੰ ਰੱਦ ਕਰਨ ਲਈ ਦਬਾਅ ਵਧਾਇਆ ਜਾ ਸਕੇ। ਮਾਈਗ੍ਰੈਂਟ ਰਾਈਟਸ ਨੈਟਵਰਕ ਦੇ ਬੁਲਾਰੇ ਕੈਰਨ ਕੌਕ ਨੇ ਕਿਹਾ ਕਿ ਅਸੀਂ ਇੱਕ ਵਿਆਪਕ ਅਤੇ ਖਤਰਨਾਕ ਕਾਨੂੰਨ ਦੇ ਵਿਰੋਧ ਵਿੱਚ ਇਕਜੁੱਟ ਹਾਂ। ਬਿੱਲ ਸੀ ਟੂ ਇੱਕ ਸਰਹੱਦੀ ਬਿੱਲ ਨਹੀਂ ਹੈ, ਇਹ ਇੱਕ ਸ਼ਕਤੀ ਹੜਪਣ ਅਤੇ ਬੁਨਿਆਦੀ ਮਨੁੱਖੀ ਅਧਿਕਾਰਾਂ ਤੇ ਨਾਗਰਿਕ ਆਜ਼ਾਦੀਆਂ ਤੇ ਹਮਲਾ ਹੈ।
We are unified in our opposition to this sweeping and dangerous legislation. Today, we will outline concerns about Bill C two detailed in four separate open letters and statements that emerged simultaneously and spontaneously in reaction to this egregious bill. Copies of these statements will be distributed at the end with your press packages. Such is the outrage that additional statements continue to emerge daily. The signatories of these statements, from refugee rights groups to civil liberties advocates, from gender justice groups and health advocates to labor unions, they represent hundreds of thousands of people, migrants and citizens alike, with one clear message: Bill C two must be withdrawn. Bill C two is not a border bill. It is a power grab and an attack on fundamental human rights and civil liberties.
For every living person in this country. Bill C two is an intensification of the all-out war that has been waged on migrants for the last two years. A rapid-fire series of devastating cuts to immigration programs and levels has changed immigration rules in the middle of the game for millions of people. The bill would give the government the power to change, suspend, or cancel any immigration permit or application, including for those who have already received their permanent residency cards. We reject this division, and we are here today to say to this government that we will not stop until Bill C two is withdrawn.
ਇਸ ਮਹੀਨੇ ਪੇਸ਼ ਕੀਤਾ ਗਿਆ ਇਹ ਬਿੱਲ ਅਧਿਕਾਰੀਆਂ ਨੂੰ ਮੇਲ ਖੋਜਣ, ਨਿੱਜੀ ਜਾਣਕਾਰੀ ਤੱਕ ਪੁਲਿਸ ਦੀ ਪਹੁੰਚ ਨੂੰ ਸੁਵਿਧਾਜਨਕ ਬਣਾਉਣ ਅਤੇ ਅਧਿਕਾਰੀਆਂ ਲਈ ਇਮੀਗ੍ਰੇਸ਼ਨ ਅਰਜ਼ੀਆਂ ਨੂੰ ਰੋਕਣ ਜਾਂ ਰੱਦ ਕਰਨ ਲਈ ਨਵੀਆਂ ਸ਼ਕਤੀਆਂ ਦੇਵੇਗਾ। ਸੰਘੀ ਸਰਕਾਰ ਕਹਿੰਦੀ ਹੈ ਕਿ ਇਹ ਕਾਨੂੰਨ ਸਰਹੱਦਾਂ ਨੂੰ ਸੁਰੱਖਿਅਤ ਰੱਖਣ, ਅੰਤਰਰਾਸ਼ਟਰੀ ਸੰਗਠਿਤ ਅਪਰਾਧ ਦਾ ਮੁਕਾਬਲਾ ਕਰਨ, ਘਾਤਕ ਫੈਂਟਾਨਿਲ ਦੇ ਪ੍ਰਵਾਹ ਨੂੰ ਰੋਕਣ ਤੇ ਮਨੀ ਲਾਂਡਰਿੰਗ ਤੇ ਸ਼ਿਕੰਜਾ ਕੱਸਣ ਲਈ ਹੈ। ਇਹ ਬਿੱਲ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਦੇ ਲਗਾਤਾਰ ਦਬਾਅ ਦੇ ਜਵਾਬ 'ਚ ਆਇਆ ਹੈ, ਜਿਸ ਨੇ ਕੈਨੇਡੀਅਨ ਸਮਾਨ ਤੇ ਟੈਰਿਫ ਲਗਾਉਂਦੇ ਸਮੇਂ ਅਨਿਯਮਿਤ ਪ੍ਰਵਾਸੀਆਂ ਤੇ ਫੈਂਟਾਨਿਲ ਦੇ ਦੱਖਣ ਵੱਲ ਜਾਣ ਵਾਲੇ ਪ੍ਰਵਾਹ ਬਾਰੇ ਚਿੰਤਾਵਾਂ ਦਾ ਹਵਾਲਾ ਦਿੱਤਾ ਹੈ। ਬਿੱਲ 'ਚ ਪ੍ਰਸਤਾਵਿਤ ਉਪਾਵਾਂ ਨੂੰ ਕੈਨੇਡਾ ਦੇ ਪੁਲਿਸ ਮੁਖੀਆਂ, ਰਾਸ਼ਟਰੀ ਫੈਂਟਾਨਿਲ ਜ਼ਾਰ ਅਤੇ ਬਾਲ ਸੁਰੱਖਿਆ ਵਕੀਲਾਂ ਦਾ ਸਮਰਥਨ ਪ੍ਰਾਪਤ ਹੋਇਆ ਹੈ। ਕਾਨੂੰਨ ਨੂੰ ਵਾਪਸ ਲੈਣ ਦੀ ਮੰਗ ਕਰਨ ਵਾਲੇ ਸਮੂਹਾਂ ਦਾ ਕਹਿਣਾ ਹੈ ਕਿ ਇਹ ਪੁਲਿਸ ਅਤੇ ਕੈਨੇਡੀਅਨ ਸੁਰੱਖਿਆ ਖੁਫੀਆ ਸੇਵਾ ਨੂੰ ਇਹ ਜਾਣਨ ਦੀ ਮੰਗ ਕਰਨ ਦੀ ਆਗਿਆ ਦਿੰਦਾ ਹੈ ਕਿ ਕਿਸੇ ਵਿਅਕਤੀ ਦਾ ਕੈਨੇਡਾ 'ਚ ਕਿਸੇ ਸੰਗਠਨ ਜਾਂ ਸੇਵਾ ਨਾਲ ਆਨਲਾਈਨ ਅਕਾਊਂਟ ਤਾਂ ਨਹੀਂ ਜੁੜਿਆ। ਉਹ ਇਹ ਵੀ ਚੇਤਾਵਨੀ ਦਿੰਦੇ ਨੇ ਕਿ ਬਿੱਲ ਵਾਰੰਟ ਵਾਲੇ ਅਧਿਕਾਰੀਆਂ ਨੂੰ ਕਿਸੇ ਕੰਪਨੀ ਤੋਂ ਕਿਸੇ ਵਿਅਕਤੀ ਦੇ ਆਨਲਾਈਨ ਡਾਟਾ, ਅਨਐਨਕ੍ਰਿਪਟਿਡ ਈਮੇਲਜ਼ ਅਤੇ ਬਰਾਊਜ਼ਿੰਗ ਇਤਿਹਾਸ ਦੇ ਉਤਪਾਦਨ ਦੀ ਮੰਗ ਕਰਨ ਦੀ ਆਗਿਆ ਦੇਵੇਗਾ, ਜੋ ਸਿਰਫ ਵਾਜਬ ਸ਼ੱਕ ਦੇ ਆਧਾਰ ਤੇ ਹੈ, ਵਾਜਬ ਵਿਸ਼ਵਾਸ ਦੇ ਮੌਜੂਦਾ ਮਿਆਰ ਤੇ ਨਹੀਂ ਹੈ। ਇਹ ਬਿੱਲ ਸਰਕਾਰ ਦੀ ਨਵੀਆਂ ਇਮੀਗ੍ਰੇਸ਼ਨ ਅਰਜ਼ੀਆਂ ਨੂੰ ਰੱਦ ਕਰਨ, ਮੁਅੱਤਲ ਕਰਨ ਜਾਂ ਸਵੀਕਾਰ ਕਰਨ ਤੋਂ ਰੋਕਣ ਦੀ ਯੋਗਤਾ ਨੂੰ ਮਜ਼ਬੂਤ ਕਰੇਗਾ ਤੇ ਇਮੀਗ੍ਰੇਸ਼ਨ ਵਿਭਾਗ ਦੇ ਅਧਿਕਾਰੀਆਂ ਨੂੰ ਸਮਝੌਤਿਆਂ ਰਾਹੀਂ ਸੂਬਾਈ ਅਤੇ ਖੇਤਰੀ ਭਾਈਵਾਲਾਂ ਨਾਲ ਗਾਹਕ ਜਾਣਕਾਰੀ, ਜਿਵੇਂ ਕਿ ਪਛਾਣ, ਸਥਿਤੀ ਤੇ ਇਮੀਗ੍ਰੇਸ਼ਨ ਦਸਤਾਵੇਜ਼ ਸਾਂਝੇ ਕਰਨ ਲਈ ਅਧਿਕਾਰਿਤ ਕਰੇਗਾ। ਤੇ ਉਧਰ ਅੰਟਾਰੀਓ ਸੇਂਟ ਕੈਥਰੀਨਸ, ਨਾਇਗਰਾ ਫਾਲਸ ਅਤੇ ਵੈਲੈਂਡ ਨੂੰ ਰਿਹਾਇਸ਼ੀ ਟੀਚਿਆਂ ਨੂੰ ਪੂਰਾ ਕਰਨ ਲਈ ਇਨਾਮ ਦਿੱਤਾ ਜਾ ਰਿਹਾ ਹੈ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਸੇਂਟ ਕੈਥਰੀਨਸ, ਨਾਇਗਰਾ ਫਾਲਸ ਅਤੇ ਵੈਲੈਂਡ ਸ਼ਹਿਰਾਂ ਨੂੰ ਉਹਨਾਂ ਦੇ ਸੂਬਾਈ ਰਿਹਾਇਸ਼ੀ ਟੀਚਿਆਂ ਨੂੰ ਪ੍ਰਾਪਤ ਕਰਨ ਵਾਸਤੇ ਲਗਭਗ ਛੇ ਪੁਆਇੰਟ ਅੱਠ ਮਿਲੀਅਨ ਡਾਲਰ ਦਾ ਇਨਾਮ ਦੇ ਰਹੀ ਹੈ। ਸੂਬਾ ਸੇਂਟ ਕੈਥਰੀਨਸ ਨੂੰ ਢਾਈ ਮਿਲੀਅਨ ਡਾਲਰ, ਨਾਇਗਰਾ ਫਾਲਸ ਨੂੰ ਦੋ ਪੁਆਇੰਟ ਅੱਠ ਮਿਲੀਅਨ ਡਾਲਰ ਤੇ ਵੈਲੈਂਡ ਨੂੰ ਡੇਢ ਮਿਲੀਅਨ ਡਾਲਰ ਦਾ ਇਨਾਮ ਦਿੱਤਾ ਜਾਵੇਗਾ। ਸਰਕਾਰ ਨੇ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਬਿਲਡਿੰਗ ਫਾਸਟਰ ਫੰਡ ਸ਼ੁਰੂ ਕੀਤਾ ਸੀ। ਤਿੰਨ ਸਾਲਾਂ 'ਚ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਪ੍ਰੋਗਰਾਮ ਨੂੰ ਨਗਰਪਾਲਿਕਾਵਾਂ ਨੂੰ ਨਗਰਪਾਲਿਕਾ ਪ੍ਰਵਾਨਗੀ ਪ੍ਰਕਿਰਿਆਵਾਂ ਨੂੰ ਤੇਜ਼ ਕਰਨ ਤੇ ਹੋਰ ਘਰ ਤੇਜ਼ੀ ਦੇ ਨਾਲ ਬਣਾਉਣ ਲਈ ਉਤਸ਼ਾਹਿਤ ਕਰਨ ਵਾਸਤੇ ਇਹ ਪ੍ਰੋਗਰਾਮ ਤਿਆਰ ਕੀਤਾ ਗਿਆ ਸੀ।
Our government is doing everything in its power to cut red tape and make Ontario and Canada the strongest economy in the G seven.
Our government has a plan to protect Ontario from President Trump's tariffs by building a province that is more competitive, more resilient, and more self-reliant. As part of that plan, we're investing over two hundred billion dollars in infrastructure. That includes investments in roads and highways, transit, hospitals, schools, and homes. Here in Niagara, we're twinning the Garden City Skyway to make sure this critical piece of highway is in good repair and can keep up with the increased demand, because Niagara is becoming a hotbed uh, for people moving here, and it's such a beautiful area. We're delivering two-way all-day service on GO Transit through our GO Expansion program. Last year, we announced the largest GO Transit service expansion in more than a decade. We recently completed upgrades to the West Harbour GO Station, which will save commuters in Niagara Falls and Saint Catharines fifteen minutes round trip and allow for four times as many trips between Niagara Falls and Hamilton. We're building and upgrading hospitals, including the South New Niagara Hospital, which I told is three point one billion dollars. We're supporting Niagara's incredible tourism industry, and we're creating new opportunities for Niagara's world-class wineries. And I, uh, folks, I, I talked to the people over at L C B O, and the amount of wine that people have transitioned from, from California over to Niagara, they told me the numbers are through the roof. So that, that's, yeah, how much, forty-five? forty. We're, we're making record investments to get shovels in the ground faster for new homes, including a total investment of more than two, sixty-two million dollars in projects across Niagara to enable the construction of more than seventeen thousand new homes. So you just do the multiple of two or three people live in that home. That's a lot of people coming to the region through the Housing Enabling Water System Fund and the Municipal Housing Infrastructure Program.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।